ਅੱਜ ਦੀ ਵੀਡੀਓ ਦੇ ਵਿੱਚ ਦੋ ਨਵੀਆਂ ਵੈਕੈਂਸੀਜ਼ ਦੀ ਗੱਲ ਕਰਨੀ ਹੈ, ਜਿਹੜੀਆਂ ਕਿ Staff Nurse ਨਾਲ ਸੰਬੰਧਿਤ ਨੇ, ਪਰ ਉਹ ਹੈਗੀਆਂ ਸਿਰਫ ਤਿੰਨ ਤਿੰਨ ਸਾਲ ਦੇ ਲਈ ਨੇ। ਭਾਵ ਤੁਸੀਂ ਕੰਟਰੈਕਟ ਕਹਿ ਸਕਦੇ ਹੋ ਜਾਂ ਪ੍ਰੋਜੈਕਟ ਬੇਸਿਸ ਕਹਿ ਸਕਦੇ ਹੋ। ਇੱਕ ਤਾਂ ਇਹ ਗੱਲ ਆ। ਦੂਜੀ ਗੱਲ ਜਿਹੜੀ ਕਰਨੀ ਆ, ਉਹ ਕਰਨੀ ਆ ਜਿਹੜੇ ਹੁਣ ਤੱਕ ਆਪਾਂ ਤੁਹਾਨੂੰ ਦਸ ਬਾਰਾਂ ਵੀਡੀਓ ਪਾਈਆਂ ਨੇ, ਉਹਨਾਂ ਸਾਰਿਆਂ ਦੀ ਪੀ ਡੀ ਐਫ ਜਿਹੜੀ ਤੁਹਾਨੂੰ ਮੈਂ ਪ੍ਰੋਵਾਈਡ ਕਰਵਾਉਣੀ ਹੈ ਅੱਜ। ਤੀਜਾ, ਅੱਜ ਆਪਾਂ ਕਰਾਂਗੇ ਅੰਕ, Punjabi ਦੇ ਅੰਕ ਗੁਰਮੁਖੀ ਦੇ ਕਿਹੜੇ ਕਿਹੜੇ ਹੁੰਦੇ ਨੇ, ਉਹਨਾਂ ਦੀ ਸ਼ੇਪ ਕਿਵੇਂ ਦੀ ਹੁੰਦੀ ਆ, ਤੁਹਾਨੂੰ ਪਹਿਚਾਣ ਕਿਵੇਂ ਕਰਨੀ ਆ ਤੁਸੀਂ, ਮੇਲੇ ਕਿਹੜੇ ਕਿਹੜੇ ਨੇ ਪੰਜਾਬ ਦੇ ਪ੍ਰਸਿੱਧ। ਇਹਦੇ ਨਾਲ ਆਪਾਂ ਕਰਾਂਗੇ ਦਿਨਾਂ ਤੇ ਮਹੀਨਿਆਂ ਦੇ ਸ਼ੁੱਧ ਨਾਮ। ਹੁਣ ਇਹ ਤੁਹਾਨੂੰ ਮੈਂ ਪੂਰੀ ਵੀਡੀਓ ਦਾ ਡਿਟੇਲ ਦੱਸ ਦਿੱਤੀ ਹੈ ਕਿ ਭਾਈ ਆਪਾਂ ਅੱਜ ਇਹਦੇ ਵਿੱਚ ਇਹ ਕੁਝ ਕਵਰ ਕਰਨਾ। ਜਿਨ੍ਹਾਂ ਨੂੰ ਇਹ ਸਾਰਾ ਕੁਝ ਪਤਾ, ਉਹ ਆਪਣਾ ਇਹਨੂੰ ਛੱਡ ਕੇ ਵੀਡੀਓ ਨੂੰ ਆਪਣੀ ਹੋਰ ਤਿਆਰੀ ਜਿਵੇਂ ਵੀ ਕਰਦੇ ਨੇ, ਉਹ ਆਪਣੇ ਕਰ ਦੇਣਾ। ਜਿਨ੍ਹਾਂ ਨੂੰ ਨਹੀਂ ਪਤਾ ਕਿ ਜਿਹੜੇ ਦੇਖਣਾ ਚਾਹੁੰਦੇ ਨੇ, ਉਹ ਅੱਗੇ ਕੰਟੀਨਿਊ ਕਰ ਸਕਦੇ ਨੇ। ਸੋ ਪਹਿਲੀ ਆਪਣੀ ਪਹਿਲਾਂ ਮੈਂ ਗੱਲ ਕਰਾਂਗਾ ਦੋਨੋਂ ਜਿਹੜੀਆਂ ਨਵੀਆਂ ਪੋਸਟਾਂ ਆਈਆਂ ਨੇ। ਦੁਬਾਰਾ ਫੇਰ ਕਹਿੰਦੇ ਹਾਂ ਕਿ ਪ੍ਰੋਜੈਕਟ ਬੇਸਿਸ ਨੇ, ਤਿੰਨ ਤਿੰਨ ਸਾਲ ਦੇ ਲਈ ਇਹ ਵੈਕੈਂਸੀ ਨੇ, ਇੱਕ ਇੱਕ ਅਸਾਮੀ ਆ, ਦੋ ਅਸਾਮੀਆਂ ਨੇ ਟੋਟਲ। ਪਹਿਲੀ ਜਿਹੜੀ ਅਸਾਮੀ ਆ Staff Nurse ਦੇ ਲਈ, ਇਹ ਹੈ ਜੀ G N D U university Amritsar ਦੇ ਵਿੱਚ। ਇੱਕ ਪ੍ਰੋਜੈਕਟ ਕੰਡਕਟ ਪ੍ਰੋਜੈਕਟ ਹੋਣਾ ਹੈ, ਜਿਹੜਾ ਕਿ ਫਿਰੋਜ਼ਪੁਰ ਜ਼ਿਲ੍ਹੇ ਅਤੇ ਜੀ ਐਨ ਡੀ ਯੂ ਦੇ ਹਿਊਮਨ ਜੈਨੇਟਿਕਸ ਡਿਪਾਰਟਮੈਂਟ ਨੇ ਦੋਨਾਂ ਨੇ ਕੋਲੈਬ ਕਰਕੇ ਇਹ ਪ੍ਰੋਜੈਕਟ ਕੰਪਲੀਟ ਕਰਨਾ ਹੈ। ਕੀ ਹੈ ਜੀ ਇਹਦਾ ਪੂਰਾ ਪ੍ਰੋਸੀਜਰ ਜਾਂ ਕਿੰਨੀ ਸੈਲਰੀ ਹੋਣ ਵਾਲੀ ਆ, ਏਜ ਕੀ ਆ? ਇਹ ਹੈ ਜੀ ਤੁਹਾਡਾ ਦੂਜੇ ਨੰਬਰ ਵਾਲਾ Staff Nurse ਦੀ ਅਸਾਮੀ ਦਾ। ਤੁਹਾਡੇ ਕੋਲ ਜੀ ਐਨ ਐਮ ਹੋਵੇ ਜਾਂ ਤੁਹਾਡੇ ਕੋਲ ਬੀ ਐਸ ਸੀ ਹੋਵੇ, ਇਹਦੇ ਬਰਾਬਰ ਦੀ ਕੋਈ ਵੀ ਡਿਗਰੀ ਹੋਵੇ, ਤੁਸੀਂ ਰਜਿਸਟਰਡ ਹੋਣੇ ਚਾਹੀਦੇ ਹੋ ਸਟੇਟ Nursing ਕਾਉਂਸਲ ਦੇ ਵਿੱਚ। ਸੈਲਰੀ ਤੁਹਾਨੂੰ ਕਿੰਨੇ ਮਿਲੇਗੀ? ਸੈਲਰੀ ਮਿਲੇਗੀ ਜੀ ਇਕੱਤੀ ਹਜ਼ਾਰ ਪੰਜ ਸੌ ਰੁਪਈਆ, ਨਾਲ ਮਿਲੇਗਾ ਐਚ ਆਰ ਏ। ਮੈਂ ਐਚ ਆਰ ਏ ਚੈੱਕ ਕੀਤਾ ਅੰਮ੍ਰਿਤਸਰ ਦਾ, ਤਾਂ ਐਚ ਆਰ ਏ ਹੈ ਜੀ ਇੱਥੇ ਸੋਲਾਂ ਪਰਸੈਂਟ, ਜਿਹੜਾ ਕਿ ਲਗਭਗ ਪੰਜ ਕੁ ਹਜ਼ਾਰ ਰੁਪਇਆ ਹੋਰ ਇਹਦੇ ਵਿੱਚ ਐਡ ਹੋ ਜਾਂਦਾ। ਜੇਕਰ ਆਪਾਂ ਪੰਜ ਹਜ਼ਾਰ ਇਹਦੇ ਵਿੱਚ ਐਡ ਕਰ ਲਈਏ ਤਾਂ ਲਗਭਗ ਸਾਢੇ ਕੁ ਛੱਤੀ ਹਜ਼ਾਰ ਰੁਪਈਆ ਜਿਹੜਾ ਤੁਹਾਡਾ ਬਣ ਜਾਂਦਾ। ਜੇਕਰ ਤੁਸੀਂ ਉੱਥੇ ਰਿਹਾਇਸ਼ ਨਹੀਂ ਲੈਂਦੇ, ਜੇਕਰ ਤੁਸੀਂ ਉੱਥੇ ਜਿਹੜਾ ਹੋਸਟਲ ਵਗੈਰਾ ਲੈਂਦੇ ਹੋ, ਫਿਰ ਤੁਹਾਨੂੰ ਇਹ ਪੰਜ ਹਜ਼ਾਰ ਨਹੀਂ ਮਿਲੇਗਾ। ਜੇਕਰ ਤੁਸੀਂ ਬਾਹਰ ਕਿਤੇ ਰਹਿੰਦੇ ਹੋ ਪ੍ਰਾਈਵੇਟ, ਫਿਰ ਤੁਹਾਨੂੰ ਇਹ ਪੰਜ ਹਜ਼ਾਰ ਐਚ ਆਰ ਏ ਦੇ ਰੂਪ ਵਿੱਚ ਮਿਲ ਜਾਵੇਗਾ, ਲਗਭਗ ਛੱਤੀ ਕੁ ਹਜ਼ਾਰ ਰੁਪਇਆ ਤੁਹਾਨੂੰ ਪਰ ਮੰਥ ਮਿਲ ਜਾਵੇਗਾ। ਵੱਧ ਤੋਂ ਵੱਧ ਤੁਹਾਡੀ ਉਮਰ ਜਿਹੜੀ ਉਹ ਤੀਹ ਸਾਲ ਹੋਣੀ ਚਾਹੀਦੀ ਹੈ, ਭਾਵ ਤੀਹ ਸਾਲ ਤੋਂ ਘੱਟ ਤੁਹਾਡੀ ਉਮਰ ਹੋਣੀ ਚਾਹੀਦੀ ਹੈ। ਕੋਈ ਐਕਸਪੀਰੀਅੰਸ ਦੀ ਜ਼ਰੂਰਤ ਨਹੀਂ ਹੈ ਤੁਹਾਡੇ ਵਾਸਤੇ ਅਤੇ ਕਿਸੇ ਹੋਰ ਪ੍ਰਕਾਰ ਦੀ ਕੋਈ ਚੀਜ਼ ਇਹਨਾਂ ਨੇ ਨਹੀਂ ਮੰਗੀ।
ਇਹਦੇ ਲਈ ਕਰਨਾ ਕੀ ਹੈ, ਅਪਲਾਈ ਕਿਵੇਂ ਕਰਨਾ? ਤਾਂ ਇੱਕ ਪਲੇਨ ਪੇ ਪੇਜ ਦੇ ਉੱਪਰ ਤੁਸੀਂ ਆਪਣਾ ਇੱਕ ਰਿਜ਼ਿਊਮ ਬਣਾਉਣਾ। ਰਿਜ਼ਿਊਮ ਨੂੰ ਤੁਸੀਂ ਦਸ ਦਸੰਬਰ ਤੱਕ ਮੇਲ ਕਰਨਾ ਜੀ Vasudha dot humour at G D G N D U at dot A C dot in ਦੇ ਉੱਪਰ। ਇਹ ਐਡਰੈਸ ਹੈ ਜੀ, ਇਹਨਾਂ ਦੇ ਉੱਪਰ ਤੁਸੀਂ ਆਪਣਾ ਮੇਲ ਕਰ ਸਕਦੇ ਹੋ। ਪ੍ਰੋਜੈਕਟ ਦਾ ਟਾਈਮ ਰਹਿਣ ਵਾਲਾ ਸਿਰਫ ਤਿੰਨ ਸਾਲ ਦਾ। ਤਿੰਨ ਸਾਲ ਤੁਸੀਂ ਰੈਗੂਲਰ ਇਹਦੇ ਵਿੱਚ ਤੁਸੀਂ ਆਪਣੀ ਜੋਬ ਸਿਕਿਉਰ ਕਰ ਸਕਦੇ ਹੋ। ਤਿੰਨ ਸਾਲ ਤੋਂ ਬਾਅਦ ਤੁਹਾਨੂੰ ਫਿਰ ਜਿਹੜਾ ਇੱਕ ਟੈਂਪਰੇਰੀ ਪੋਸਟ ਆ, ਇਹਦੇ ਵਿੱਚ ਪੱਕਾ ਹੋਣ ਦਾ ਕੋਈ ਚਾਂਸ ਨਹੀਂ, ਕਿਉਂਕਿ ਪ੍ਰੋਜੈਕਟ ਬੇਸ, ਜਦੋਂ ਪ੍ਰੋਜੈਕਟ ਖਤਮ ਹੋ ਗਿਆ, ਉਸ ਤੋਂ ਬਾਅਦ ਤੁਹਾਡੀ ਪੋਸਟ ਆ ਜਿਹੜੀ ਉਹ ਵੀ ਖਤਮ ਹੋ ਜਾਵੇਗੀ। ਇਹ ਸੀ ਜੀ ਪਹਿਲੀ ਅਸਾਮੀ। ਜਿਨ੍ਹਾਂ ਨੇ ਅਪਲਾਈ ਕਰਨਾ, ਇਹਦਾ ਮੈਂ ਪੀ ਡੀ ਐਫ ਦਾ ਲਿੰਕ ਜਿਹੜਾ ਹੈ, ਇਹਦਾ ਐਡਰੈਸ ਦਾ ਲਿੰਕ ਤੁਹਾਨੂੰ ਮੈਂ ਕਮੈਂਟ ਬਾਕਸ ਵਿੱਚ ਪ੍ਰੋਵਾਈਡ ਕਰਵਾਵਾਂਗਾ। ਇੱਕ ਤਾਂ ਇਹ ਅਸਾਮੀ ਹੈ ਜੀ ਐਨ ਡੀ ਯੂ ਦੇ ਵਿੱਚ, ਜਿਹੜੀ ਕਿ ਫਿਰੋਜ਼ਪੁਰ ਨਾਲ ਕੋਲੈਬ ਕਰਕੇ ਤੁਹਾਨੂੰ ਇਹ ਪ੍ਰੋਜੈਕਟ ਕਰਨਾ ਪੈਣਾ। ਦੂਜੀ ਵੀ ਇੱਕ ਪ੍ਰੋਜੈਕਟ ਬੇਸਿਸ ਹੈ ਜੀ, ਇਹ ਹੈ ਜੀ ਪੀ ਜੀ I M R ਦੇ ਚੰਡੀਗੜ੍ਹ ਦੇ ਵਿੱਚ। ਇਹ ਐਡਰੈਸ ਹੈ ਜੀ ਇਹਦਾ। ਇਹਦੇ ਵਿੱਚ ਜਿਹੜਾ ਟਾਈਮ ਪੀਰੀਅਡ ਰਹਿਣ ਵਾਲਾ, ਉਹ ਵੀ ਛੱਤੀ ਮਹੀਨੇ ਦਾ ਰਹਿਣ ਵਾਲਾ, ਭਾਵ ਤਿੰਨ ਸਾਲ ਦਾ। ਕਈ ਵਾਰ ਕੀ ਹੁੰਦਾ, ਇਹ ਪ੍ਰੋਜੈਕਟ ਪਹਿਲਾਂ ਖਤਮ ਹੋ ਜਾਂਦੇ ਨੇ, ਜਿਹੜਾ ਪ੍ਰੋਜੈਕਟ ਸ਼ੁਰੂ ਹੋ ਜਾਂਦਾ ਤਾਂ ਉਹ ਉਸ ਅਕੋਰਡਿੰਗ ਜਿਹੜਾ ਹੈ ਆਪਣਾ ਉਹ ਥੋੜ੍ਹਾ ਉਹ ਤੋਂ ਪਹਿਲਾਂ ਸਮਾਂ ਵੀ ਵੈਸੇ ਖਤਮ ਹੋ ਸਕਦਾ, ਪਰ ਇਹ ਸੰਭਾਵਨਾ ਨਹੀਂ ਹੁੰਦੀ ਕਿ ਤੁਹਾਨੂੰ ਦੋ ਸਾਲ ਵਿੱਚ ਜਾਂ ਸਾਲ ਬਾਅਦ ਵਿਹਲੇ ਕਰ ਦੇਣਗੇ। ਇਹ ਤਿੰਨ ਸਾਲ ਅਪਰੋਕਸੀਮੇਟਲੀ ਲੱਗੇ ਜਾਂਦੇ ਨੇ। ਇਹਦੀ ਲਾਸਟ ਡੇਟ ਵੀ ਦਸ ਤਰੀਕ ਹੈ ਜੀ, ਦਸ ਦਸੰਬਰ। ਇਹ ਪਰ ਆਪਾਂ ਨੂੰ ਭੇਜਣਾ ਪੈਣਾ ਬਾਈ ਪੋਸਟ। ਕਿਹੜੇ ਐਡਰੈਸ ਤੇ ਭੇਜਣਾ ਜੀ ਆਪਾਂ ਬਾਈ ਪੋਸਟ? ਇਹ ਇਹ ਆਪਾਂ ਭੇਜਣਾ ਹੈ ਜੀ ਇਹ ਐਡਰੈਸ ਤੇ: Post to Professor Amita Trehan, Department of Pediatrics, Advance Pediatric Centre, P G I M R, Chandigarh ਸੋਲਾਂ ਜ਼ੀਰੋ ਜ਼ੀਰੋ ਇੱਕ ਦੋ। ਇਹ ਹੈ ਜੀ ਇਹਦਾ ਐਡਰੈਸ। ਇਹ ਐਡਰੈਸ ਵਿੱਚ ਤੁਸੀਂ ਪੋਸਟ ਕਰ ਸਕਦੇ ਹੋ ਜਾਂ ਇਹ ਇੱਕ ਰੂਮ ਨੰਬਰ ਦਿੱਤਾ ਹੋਇਆ ਇੱਥੇ, ਤੁਸੀਂ ਜੇਕਰ ਲੋਕਲ ਕੈਂਡੀਡੇਟ ਹੈ ਤਾਂ ਤੁਸੀਂ ਬਾਈ ਹੈਂਡ ਵੀ ਇੱਥੇ ਆਪਣੀ ਐਪਲੀਕੇਸ਼ਨ ਫੜਾ ਸਕਦੇ ਹੋ। ਇਹਦੇ ਵਿੱਚ ਐਕਸਪੀਰੀਅੰਸ ਮੰਗਿਆ ਗਿਆ ਜੀ ਤਿੰਨ ਸਾਲ ਦਾ, ਇਹ ਧਿਆਨ ਰੱਖਿਓ। ਔਂਕੋਲੋਜੀ ਵਿੱਚ ਤੁਹਾਡੇ ਕੋਲ ਤਿੰਨ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ, ਪਲੱਸ ਟੂ ਹੋਣੇ ਚਾਹੀਦੇ ਹੋ, ਨਾਲ ਤੁਹਾਡੇ ਕੋਲ ਡਿਪਲੋਮਾ ਇਨ ਜੀ ਐਨ ਐਮ ਹੋਵੇ, ਚਾਹੇ ਤੁਸੀਂ ਬੀ ਐਸ ਸੀ nursing ਹੋ। ਇਹਦੇ ਵਿੱਚ ਉੱਕਾ ਪੁੱਕਾ ਤਨਖਾਹ ਜਿਹੜੀ ਉਹ ਤੇਤੀ ਹਜ਼ਾਰ ਦੇ ਕਰੀਬ ਦਿੱਤੀ ਜਾਵੇਗੀ। ਮੈਕਸੀਮਮ ਏਜ ਜਿਹੜੀ ਪੈਂਤੀ ਸਾਲ ਮੰਨੀ ਵੱਧ ਤੋਂ ਵੱਧ ਹੋਣੀ ਚਾਹੀਦੀ ਆ, ਇਸ ਤੋਂ ਜ਼ਿਆਦਾ ਉਮਰ ਵਾਲਿਆਂ ਨੂੰ ਨਹੀਂ ਵਿਚਾਰਿਆ ਜਾਵੇਗਾ। ਇਹ ਤੁਸੀਂ ਆਪਣਾ ਜਿਹੜਾ ਪੀ ਡੀ ਐਫ ਹੈ, ਇਹਦੀ ਵੀ ਮੈਂ ਤੁਹਾਨੂੰ ਕਮੈਂਟ ਬਾਕਸ ਵਿੱਚ ਪ੍ਰੋਵਾਈਡ ਕਰਵਾ ਦੇਵਾਂਗਾ। ਇਹ ਹੈ ਜੀ ਪਰਫਾਰਮਾ ਜਿਹੜਾ ਤੁਸੀਂ ਭਰ ਕੇ ਉੱਥੇ ਭੇਜਣਾ ਹੈ, ਇਹ ਪੀ ਡੀ ਐਫ ਦੇ ਨਾਲ ਹੀ ਅਟੈਚ ਹੈ। ਸੋ ਇਹ ਦੋ ਸੀ ਜੀ ਆਪਣੀਆਂ ਅਸਾਮੀਆਂ ਦੀ ਗੱਲ। ਤੀਜੀ ਗੱਲ ਆਪਣੀ ਇਹ ਜਿਹੜੀ ਆਪਾਂ ਹੁਣ ਤੱਕ ਪੜ੍ਹ ਚੁੱਕੇ ਹਾਂ, ਉਹਦੀ ਪੀ ਡੀ ਐਫ। ਇਹ ਲਗਭਗ ਇਕੱਤੀ ਪੇਜ ਦੀ ਪੀ ਡੀ ਐਫ ਹੈ ਜੀ, ਜਿਹੜੀ ਕਿ ਤੁਹਾਨੂੰ ਮੈਂ ਕਮੈਂਟ ਬਾਕਸ ਵਿੱਚ ਪ੍ਰੋਵਾਈਡ ਕਰਵਾਵਾਂਗਾ। ਇੱਕ ਗੱਲ ਧਿਆਨ ਰੱਖਿਓ, ਜਿਨ੍ਹਾਂ ਨੇ ਕਲਾਸਾਂ ਪਹਿਲਾਂ ਲਾਈਆਂ ਨੇ ਸਾਰੀਆਂ, ਉਹਨਾਂ ਨੂੰ ਇਹ ਪੀ ਡੀ ਐਫ ਜ਼ਿਆਦਾ ਫਾਇਦਾ ਦੇਵੇਗੀ। ਜੇਕਰ ਤੁਸੀਂ ਕਲਾਸਾਂ ਨਹੀਂ ਲਾਈਆਂ ਤਾਂ ਹੋ ਸਕਦਾ ਤੁਹਾਡੇ ਕੁਝ ਗੱਲਾਂ ਧਿਆਨ ਵਿੱਚ ਤੁਹਾਡੇ ਪੱਲੇ ਨਾ ਪੈਣ। ਕਿਉਂ? ਕਿਉਂਕਿ ਬਹੁਤ ਕੁਝ ਹੈ, ਜਿਵੇਂ ਕਿ ਆ ਪਹਿਲੀ ਗੱਲ ਕਰੀਏ ਆਪਾਂ, ਆਹ ਵਾਲੀ। ਹੁਣ ਇੱਥੇ ਤਾਂ ਆਪਾਂ ਸਿਰਫ ਇੰਨਾ ਲਿਖਿਆ ਕਿ ਭਾਈ ਬਾਲੇ ਵਾਲੀ ਜਨਮ ਸਾਖੀ ਸੀ ਜਿਹੜੀ ਇਹ ਗੁਰੂ ਅੰਗਦ ਦੇਵ ਜੀ ਨੇ ਲਿਖਵਾਈ ਸੀ। ਜਦੋਂ ਆਪਾਂ ਵੀਡੀਓ ਵਿੱਚ ਕਵਰ ਕੀਤਾ ਸੀ ਤਾਂ ਵੀਡੀਓ ਵਿੱਚ ਇਹਦੇ ਨਾਲ ਸੰਬੰਧਿਤ ਹੋਰ ਵੀ ਬਹੁਤ ਗੱਲਾਂ ਤੁਹਾਨੂੰ ਮੈਂ ਦੱਸੀਆਂ ਹੋਈਆਂ ਨੇ। ਸੋ ਜਿਨ੍ਹਾਂ ਨੇ ਵੀਡੀਓ ਨਹੀਂ ਦੇਖੀ, ਮੈਂ ਨਹੀਂ ਕਹਿੰਦਾ ਕਿ ਵੀਡੀਓ ਦੇਖੋ, ਇਹ ਤੁਹਾਡਾ ਆਪਣਾ ਡਿਸੀਜਨ ਹੈ ਕਿ ਤੁਸੀਂ ਵੀਡੀਓ ਦੇਖਣੀ ਹੈ ਨਹੀਂ ਦੇਖਣੀ, ਪਰ ਮੈਂ ਇਹ ਦੱਸ ਦਿੰਦਾ ਕਿ ਜੇਕਰ ਤੁਸੀਂ ਵੀਡੀਓ ਨਹੀਂ ਦੇਖੀ ਤਾਂ ਹੋ ਸਕਦਾ ਤੁਹਾਡੇ ਲਈ ਇਹ ਲਾਹੇਵੰਦ ਘੱਟ ਹੋਣ। ਸੋ ਇਹ ਪੀ ਡੀ ਐਫ ਵੀ ਤੁਹਾਨੂੰ ਕਮੈਂਟ ਬਾਕਸ ਵਿੱਚ ਹੀ ਪ੍ਰੋਵਾਈਡ ਕਰਵਾਵਾਂਗਾ। ਅੱਜ ਦੀ ਆਪਣੀ ਜਿਹੜਾ ਵਿਸ਼ਾ ਰਹਿਣ ਵਾਲਾ ਜੀ, ਹੁਣ ਆਪਣੀ ਕਲਾਸ ਸ਼ੁਰੂ ਹੁੰਦੀ ਹੈ ਜੀ, ਪੰਜ ਛੇ ਮਿੰਟ ਤਾਂ ਬਹੁਤ ਮੈਂ ਲੈ ਚੁੱਕਿਆ ਆਲਰੇਡੀ ਤੁਹਾਡੇ। ਚਲੋ ਆ ਜਾਓ। ਇਹ ਨੇ ਜੀ ਗੁਰਮੁਖੀ ਅੰਕ। ਇਹਨਾਂ ਦੇ ਵਿੱਚ ਉਮੀਦਵਾਰ ਜਿਹੜੇ ਕਨਫਿਊਜ਼ ਹੁੰਦੇ ਨੇ, ਪਹਿਲਾਂ ਮੈਂ ਪੜ੍ਹ ਕੇ ਤੁਹਾਨੂੰ ਦੱਸ ਦਿੰਦਾ। ਇਹ ਹੈ ਜੀ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਅਤੇ ਦਸ। ਕਨਫਿਊਜ਼ਨ ਬੱਚਿਆਂ ਵਿੱਚ ਕਿੱਥੇ ਹੁੰਦੀ ਆ? ਇਹ ਚਾਰ ਦੇ ਵਿੱਚ ਹੋ ਜਾਂਦੀ ਆ, ਕਿਉਂਕਿ ਚਾਰ ਜਿਹੜਾ ਕਿ ਅੱਠ ਦੇ ਵਾਂਗ ਬਣਿਆ ਹੋਇਆ ਹੈ। ਇਹ ਹੈ ਜੀ ਚਾਰ ਦੀ ਸ਼ੇਪ, ਜੁੜਿਆ ਨਹੀਂ ਹੋਇਆ। ਜੇਕਰ ਜੁੜ ਜਾਵੇ ਫਿਰ ਤਾਂ ਅੱਠ ਬਣ ਜਾਵੇ ਰੋਮਨ ਦਾ। ਇਹ ਹੈ ਜੀ ਪੰਜ। ਇਹ ਅਸਲ ਵਿੱਚ ਜਿਹੜਾ ਆਪਾਂ ਚਾਰ ਅੰਕ ਲਿਖਦੇ ਹਾਂ ਉਹਦੇ ਵਾਂਗ ਬਣਿਆ ਹੋਇਆ। ਸੋ ਇਹ ਦੋਨਾਂ ਵਿੱਚ ਕਨਫਿਊਜ਼ਨ ਹੋ ਜਾਂਦੀ ਹੈ, ਚਾਰ ਅਤੇ ਪੰਜ ਵਿੱਚ। ਧਿਆਨ ਰੱਖਿਓ ਜੀ, ਇਹ ਹੈ ਜੀ ਗੁਰਮੁਖੀ ਦਾ ਚਾਰ ਅਤੇ ਇਹ ਹੈ ਗੁਰਮੁਖੀ ਦਾ ਪੰਜ। ਇਹਦੇ ਨਾਲ ਇੱਕ ਕਨਫਿਊਜ਼ਨ ਆ ਛੇ ਦੇ ਵਿੱਚ ਹੁੰਦੀ ਆ। ਛੇ ਦੀ ਬਣਤਰ ਦੇਖ ਸਕਦੇ ਹੋ ਤੁਸੀਂ, ਇਹ ਹੈ ਜੀ ਛੇ ਦੀ ਬਣਤਰ। ਉੱਪਰ ਇਹਦੇ ਇੱਕ ਕੁੰਡੀ ਲੱਗੀ ਹੋਈ ਆ ਤੇ ਪੁੱਠਾ ਤਿੰਨ ਦਾ ਅੰਕ ਬਣਾਇਆ ਗਿਆ, ਇਹ ਬਣ ਜਾਂਦਾ ਜੀ ਛੇ ਗੁਰਮੁਖੀ ਦਾ। ਇਹ ਹੈ ਅੱਠ। ਅੱਠ ਤੇ ਨੌ ਦੇ ਵਿੱਚ ਵੀ ਕਨਫਿਊਜ਼ਨ ਹੋ ਜਾਂਦੀ ਹੈ, ਕਿਉਂਕਿ ਅੱਠ ਤੇ ਨੌ ਦੇ ਵਿੱਚ ਬਹੁਤ ਘੱਟ ਅੰਤਰ ਹੈ। ਇਹ ਹੈ ਅੱਠ, ਜੇਕਰ ਇਹਦੇ ਉੱਪਰ ਆਪਾਂ ਪੁੱਠੀ ਕੁੰਡੀ ਲਾ ਦਈਏ ਤਾਂ ਇਹ ਕੀ ਬਣ ਜਾਵੇਗਾ? ਨੌ। ਇਸ ਕਰਕੇ ਇਹਨਾਂ ਦਾ ਅੰਕਾਂ ਦਾ ਤੁਸੀਂ ਧਿਆਨ ਰੱਖਿਓ ਪੇਪਰ ਵਿੱਚ ਜਦੋਂ ਪੁੱਛ ਲਿਆ ਜਾਵੇ। ਜਿਵੇਂ ਕਿ ਇੱਥੇ ਮੈਂ ਤੁਹਾਨੂੰ ਕੁਛ ਅੰਕ ਲਿਖੇ, ਜਿਵੇਂ ਇਹ ਹੈ, ਇਹ ਪੁੱਛ ਲਿਆ ਜਾਵੇ ਕਿ ਇਹ ਅੰਕ ਦਾ ਜਿਹੜਾ ਰੋਮਨ ਰੂਪ ਆ ਉਹ ਕਿੰਨਾ ਹੋਵੇਗਾ, ਤਾਂ ਕਿੰਨਾ ਹੋਵੇਗਾ ਜੀ ਇਹ ਰੋਮਨ ਰੂਪ ਇਹਦਾ? ਪਹਿਲਾਂ ਕੀ ਲਿਖਿਆ ਹੋਇਆ ਅੱਠ, ਫਿਰ ਕੀ ਲਿਖਿਆ ਹੋਇਆ ਹੈ ਨੌ, ਕਿੰਨਾ ਬਣ ਜਾਏਗਾ? ਉਨਾਨਵੇਂ। ਇਹਦਾ ਕਿੰਨਾ ਬਣ ਜਾਵੇਗਾ? ਕੀ ਹੈ ਜੀ ਦੋਨੋਂ ਅੰਕ ਨੌ ਅਤੇ ਨੌ, ਕੀ ਲਿਖੇ ਨੇ? ਨੜਿਨਵੇਂ Punjabi ਦੇ। ਇਹ ਅਠਾਨਵੇਂ, ਸਤਾਨਵੇਂ, ਉਣਾਸੱਤਰ, ਉਣਾਸੱਤਰ, ਅੱਠ, ਫਿਫਟੀ ਫੋਰ, ਫੋਰਟੀ ਫਾਈਵ, ਫਿਫਟੀ ਨਾਈਨ, ਫੋਰਟੀ ਨਾਈਨ। ਇੱਕ ਇਹ ਯਾਦ ਕਰਨ ਦੀ ਜ਼ਰੂਰਤ ਨਹੀਂ ਇਹਨਾਂ ਨੂੰ, ਤੁਸੀਂ ਆਹ ਅੰਕ ਜਿਹੜੇ ਤੁਹਾਨੂੰ ਦੱਸੇ ਨੇ ਇਹ ਵਾਲੇ ਤੁਸੀਂ ਆਪਣੇ ਧਿਆਨ ਵਿੱਚ ਰੱਖ ਲਓ, ਤਾਂ ਤੁਹਾਨੂੰ ਸਾਰਾ ਤੁਹਾਡੇ ਜਿਹੜਾ ਵੀ ਕੁਐਸਚਨ ਬਣੇਗਾ ਉਹ ਤੁਹਾਡਾ ਸੋਲਵ ਹੋਣ ਦੀ ਸੰਭਾਵਨਾ ਹੋ ਜਾਂਦੀ ਹੈ। ਵੈਸੇ ਮੈਂ Baba farid university ਵਿੱਚ ਅੰਕਾਂ ਦੇ ਨਾਲ ਸੰਬੰਧਿਤ ਕੋਈ ਪ੍ਰਸ਼ਨ ਨਹੀਂ ਦੇਖਿਆ ਹੁਣ ਤੱਕ। ਹੋਰ ਪੇਪਰਾਂ ਵਿੱਚ ਪੁੱਛੇ ਜਾਂਦੇ, ਪੰਜਾਬ ਦੇ ਜਿਹੜੇ ਹੋਰ ਪੇਪਰ ਕੁਆਲੀਫਾਈਂਗ ਦੇ ਹੁੰਦੇ ਨੇ ਉਹਨਾਂ ਵਿੱਚ ਅੰਕਾਂ ਨਾਲ ਸੰਬੰਧਿਤ ਪ੍ਰਸ਼ਨ ਪੁੱਛਿਆ ਜਾਂਦਾ। ਜਿਵੇਂ ਕਿ ਇੱਕ ਇੱਕ ਵਾਰ ਪ੍ਰਸ਼ਨ ਪੁੱਛਿਆ ਸੀ, ਮੈਂ ਤੁਹਾਨੂੰ ਪਹਿਲਾਂ ਉਹਦੇ ਵਿੱਚ ਕਰਵਾਇਆ ਵੀ ਹੋਇਆ, ਇਹ ਵਾਲਾ ਲਿਖ ਕੇ ਅੰਕ ਲਿਖਿਆ ਹੋਇਆ ਸੀ, ਇਹਦੇ ਵਿੱਚੋਂ ਜੀ ਕਹਿੰਦੇ ਛਿਆਹਠ ਘਟਾਉਣਾ ਸੀ, ਭਾਵ ਨੜਿਨਵੇਂ ਦੇ ਵਿੱਚੋਂ ਛਿਆਹਠ ਘਟਾ ਕੇ ਕਿੰਨਾ ਆਨਸਰ ਆਵੇਗਾ? ਤਾਂ ਇਹ ਆ ਜਾਏਗਾ ਜੀ ਤੇਤੀ। ਸੋ ਇਹ ਤੁਸੀਂ ਆਪਣਾ ਇੱਕ ਵਾਰ ਅੰਕਾਂ ਨੂੰ ਵੀ ਧਿਆਨ ਵਿੱਚ ਰੱਖ ਲਿਓ। ਫਿਰ ਨੇ ਜੀ Punjabi ਦਿਨਾਂ ਦੇ ਅਤੇ ਮਹੀਨਿਆਂ ਦੇ ਸ਼ੁੱਧ ਨਾਮ। ਦੇਖੋ, ਇਹਨਾਂ ਵਿੱਚ ਵੀ ਕੋਈ ਜ਼ਿਆਦਾ ਕਨਫਿਊਜ਼ਨ ਨਹੀਂ ਹੈ। ਇਹਨਾਂ ਵਿੱਚ ਕਨਫਿਊਜ਼ਨ ਕਿੱਥੇ ਪੈਂਦੀ ਹੈ? ਸਤੰਬਰ ਦੇ ਵਿੱਚ, ਦਸੰਬਰ ਦੇ ਵਿੱਚ, ਇਹ ਦੋ ਮਹੀਨੇ ਨੇ, ਕਿਉਂਕਿ ਕਈ ਵਾਰ ਨਾ ਇੱਥੇ ਸਿਹਾਰੀ ਲਗਾ ਦਿੰਦੇ ਨੇ, ਤਾਂ ਸਿਹਾਰੀ ਵਾਲਾ ਦਸੰਬਰ ਹੈ ਜਿਹੜਾ ਉਹ ਗਲਤ ਹੋ ਜਾਏਗਾ। ਦਸੰਬਰ ਦਾ ਸ਼ੁੱਧ ਰੂਪ ਕਿਹੜਾ ਹੈ? ਇਹ ਸਿਰਫ ਸੱਸੇ ਨੂੰ ਟਿੱਪੀ ਲੱਗੀ ਹੋਈ ਆ, ਬਾਕੀ ਸਾਰੇ ਮੁਕਤ ਅੱਖਰ ਨੇ। ਇਹ ਦਸੰਬਰ ਦਾ ਸ਼ੁੱਧ ਰੂਪ ਹੈ। ਉਸੇ ਪ੍ਰਕਾਰ ਨਾਲ ਸਤੰਬਰ ਦਾ ਇਹ ਸ਼ੁੱਧ ਰੂਪ ਹੈ, ਇਹਨੂੰ ਸਿਹਾਰੀ ਨਹੀਂ ਪਾਉਣੀ। ਸਤੰਬਰ ਨਹੀਂ ਸਤੰਬਰ ਅਤੇ ਦਸੰਬਰ ਨਹੀਂ ਦਸੰਬਰ ਹੋਵੇਗਾ। ਇਹ ਸਾਰੇ ਦੇ ਸ਼ੁੱਧ ਰੂਪ ਨੇ। ਇਹ ਤੁਸੀਂ ਦੇਖ ਲਓ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ। ਫਰਵਰੀ ਦੇ ਵਿੱਚ ਬਿੰਦੀ ਨਹੀਂ ਪੈਂਦੀ ਪੈਰ 'ਚ, ਕਈ ਵਾਰ ਉੱਥੇ ਬਿੰਦੀ ਪਾਈ ਹੋਵੇ, ਤੁਸੀਂ ਉਹ ਵੀ ਧਿਆਨ ਰੱਖਣਾ ਹੈ। ਦਿਨਾਂ ਦੇ ਵੀ ਇੱਕ ਦੋ ਜਗ੍ਹਾ ਕਨਫਿਊਜ਼ਨ ਹੋ ਜਾਂਦੀ ਆ। ਉਹ ਕਿੱਥੇ ਹੁੰਦੀ ਆ? ਇੱਕ ਤਾਂ ਬੁੱਧਵਾਰ ਦੇ ਅਧਕ ਦੀ ਹੁੰਦੀ ਆ, ਕਈ ਵਾਰ ਬਿਨਾਂ ਅਧਕ ਤੇ ਲਿਖਿਆ ਹੁੰਦਾ ਤੇ ਉੱਥੇ ਇਹ ਅਧਕ ਪੈਂਦੀ ਹੈ ਬੁੱਧਵਾਰ। ਸ਼ੁੱਕਰਵਾਰ ਉੱਪਰ ਵੀ ਅਧਕ ਪਾਈ ਜਾਂਦੀ ਹੈ। ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਜ਼ਿਆਦਾ ਨਹੀਂ ਲਿਖਿਆ ਹੁੰਦਾ, ਅਸਲ 'ਚ ਲਿਖਿਆ ਹੁੰਦਾ ਸ਼ਨੀਚਰਵਾਰ। ਇਹ ਧਿਆਨ ਰੱਖਿਓ ਜੀ, ਨੰਨੇ ਨੂੰ ਸਿਹਾਰੀ, ਉੱਪਰ ਅਧਕ ਤੇ ਸ਼ਨੀਚਰਵਾਰ, ਇਹ ਇਹਦਾ ਸਹੀ ਰੂਪ ਹੈ। ਦਿਨਾਂ ਤੇ ਮਹੀਨਿਆਂ ਦੇ ਨਾਮਾਂ ਦੇ ਸ਼ੁੱਧ ਰੂਪ ਹੋ ਗਏ ਜੀ। ਅੱਗੇ ਆਪਾਂ ਗੱਲ ਕਰਨੀ ਆ ਕੁਝ ਮਹੱਤਵਪੂਰਨ ਜਿਹੜੇ ਅੰਕ ਨੇ ਜਿਨ੍ਹਾਂ ਦੀ Punjabi ਪੁੱਛੀ ਜਾਂਦੀ ਆ, ਉਹ ਇਹ ਨੇ। ਇਹਨਾਂ ਤੋਂ ਬਿਨਾਂ ਹੋਰ ਵੀ ਹੋ ਸਕਦੇ ਨੇ, ਕਿਉਂਕਿ ਇੱਕ ਤੋਂ ਲੈ ਕੇ ਸੌ ਤੱਕ ਜਿਹੜੇ ਅੰਕ ਨੇ ਉਹ ਲਗਭਗ ਤੁਹਾਨੂੰ ਸਾਰੇ ਪਤਾ ਹੋਣੇ ਚਾਹੀਦੇ ਨੇ, ਵੈਸੇ ਪਤਾ ਹੁੰਦੇ ਨੇ, ਤੇ ਜਿਹੜੇ ਇੰਪੋਰਟੈਂਟ ਲੱਗੇ ਮੈਨੂੰ ਉਹ ਮੈਂ ਤੁਹਾਨੂੰ ਦੱਸ ਰਿਹਾ। ਉਨੱਤੀ ਇਹ ਨਾਣੇ ਦਾ ਪਵੇਗਾ, ਕਿਉਂਕਿ ਆਪਾਂ ਜਦੋਂ ਸਾਊਂਡ ਕਰਦੇ ਹਾਂ ਉਨੱਤੀ ਨਾਣਾ ਬੋਲਦੇ ਹਾਂ। ਉਨਤਾਲੀ, ਇਹ ਉਨਤਾਲੀ ਵੀ ਬੋਲਿਆ ਜਾਂਦਾ, ਉਨਤਾਲੀ। ਇਹ ਤੁਸੀਂ ਮੌਕੇ 'ਤੇ ਦੇਖ ਲਿਓ, ਜੇਕਰ ਉੱਥੇ ਨੰਨੇ ਵਾਲਾ ਨਹੀਂ ਹੈ, ਉੱਥੇ ਨਾਣੇ ਵਾਲਾ ਹੈ, ਤਾਂ ਤੁਸੀਂ ਨਾਣੇ ਵਾਲੇ ਨੂੰ ਉੱਤਰ ਲਗਾ ਦਿਓ। ਜੇਕਰ ਉੱਥੇ ਸਿਰਫ ਨੰਨੇ ਵਾਲਾ ਹੈ ਤਾਂ ਇਹ ਸਹੀ ਹੋ ਜਾਵੇਗਾ। ਉਣੰਜਾ ਦਾ ਆਹ ਰੂਪ ਸਹੀ ਹੈ ਜੀ, ਨਾਣੇ ਨਾਲ ਪਵੇਗਾ ਉੱਪਰ ਟਿੱਪੀ ਪੈ ਕੇ। ਉਣਾਹਠ ਦਾ ਇਹ ਰੂਪ ਸਹੀ ਹੈ, ਠੱਠੇ ਨਾਲ ਨਹੀਂ ਪਾਉਣਾ, ਉਣਾਹਠ, ਉਣਾਹਠ ਨਹੀਂ ਬੋਲਣਾ, ਉਣਾਹਠ ਟੈਂਕੇ ਨਾਲ ਬੋਲਣਾ ਜੀ। ਉਣਹੱਤਰ ਦਾ ਇਹ ਰੂਪ ਸਹੀ ਹੈ ਜੀ, ਅੱਧਕ ਪੈਣੀ ਆ ਉਣਹੱਤਰ ਨਾਣੇ ਦੇ ਉੱਪਰ, ਠੀਕ ਹੈ ਜੀ। ਉਣਾਸੀ ਦਾ ਇਹ ਇਹ ਦੇਖੋ, ਇੱਥੇ ਨਾ ਕਈ ਵਾਰ ਉਣਾਸੀ ਕਰਕੇ ਸਾਨੂੰ ਇਹਨਾਂ ਦਾ ਇਹਨਾਂ ਵਿੱਚ ਵੀ ਕਨਫਿਊਜ਼ ਰਹਿੰਦੇ ਅਸੀਂ ਕਿ ਉਣਹੱਤਰ ਕਿਹੜਾ ਹੈ। ਇਹ ਹੋ ਜਾਏਗਾ ਉਣੰਜਾ, ਉਣਾਹਠ ਨਹੀਂ ਹੈ, ਇਹ ਹੈ ਉਣਾਹਠ, ਉਣਾਹਠ। ਉਣਾਸੀ ਕੀ ਆ ਉਣਹੱਤਰ, ਉਣਾਸੀ ਕੀ ਆ ਉਣਾਸੀ, ਨੜਿੰਨਵੇਂ ਕੀ ਹੈ ਉਣਾਨਵੇਂ। ਇਹ ਇਹਨਾਂ ਦੇ ਸ਼ੁੱਧ ਰੂਪ ਨੇ। ਸਾਊਂਡ ਤੁਸੀਂ ਹੁਣ ਸੁਣ ਵੀ ਲਈ ਅਤੇ ਤੁਹਾਡੇ ਆਪਣੇ ਧਿਆਨ ਵਿੱਚ ਵੀ ਤੁਸੀਂ ਰੱਖਿਓ, ਇਹਨੂੰ ਇੱਕ ਦੋ ਵਾਰ ਦੇਖ ਲਿਓ ਜੇਕਰ ਤੁਹਾਨੂੰ ਨਹੀਂ ਪਤਾ। ਇਹ ਮੈਂ ਤੁਹਾਨੂੰ ਤਾਂ ਕਰਵਾ ਰਿਹਾ, ਵੈਸੇ ਕੋਈ ਕਰਵਾਉਣ ਵਾਲੀ ਚੀਜ਼ ਨਹੀਂ ਹੈ, ਪਰ ਜਿਹੜੇ ਹਿਸਾਬ ਨਾਲ ਤੁਹਾਡਾ ਫੀਲਡ ਹੈ ਜਿਹੜਾ Nursing ਦਾ ਹੈ, ਤੁਹਾਨੂੰ Punjabi ਇੰਨੀ ਸ਼ੁੱਧ ਰੂਪ ਵਿੱਚ ਮੈਨੂੰ ਲੱਗਦਾ ਸ਼ਾਇਦ ਕਈਆਂ ਨੂੰ ਪ੍ਰੋਬਲਮ ਹੋ ਸਕਦੀ ਆ, ਸਾਰਿਆਂ ਨੂੰ ਨਹੀਂ, ਕਈਆਂ ਨੂੰ ਹੋ ਸਕਦੀ ਆ। ਉਹਨਾਂ ਦੇ ਲਈ ਇਹ ਮੈਂ ਜਿਹੜੇ ਅੰਕ ਦੇ ਨੰਬਰ ਤੁਹਾਡੇ ਲਈ ਲੈ ਕੇ ਆਇਆ। ਆਹ ਪ੍ਰਸ਼ਨ ਪੁੱਛੇ ਜਾਂਦੇ ਨੇ ਜੀ ਤੁਹਾਡੇ ਲਈ ਬਹੁਤ ਇੰਪੋਰਟੈਂਟ। ਪਹਿਲਾਂ ਤਾਂ ਦੇਸੀ ਮਹੀਨੇ ਕਿਹੜੇ ਨੇ ਪੰਜਾਬ ਦੇ, ਗੁਰਮੁਖੀ ਦੇ ਕਹਿ ਲਓ ਜਾਂ ਜਿਹੜਾ ਕੈਲੰਡਰ ਦੇਸੀ। ਹੁਣ ਇੱਥੇ ਮੈਂ ਕੈਲੰਡਰ ਦੇ ਵਿੱਚ ਤੁਹਾਨੂੰ ਜ਼ਿਆਦਾ ਡਿਟੇਲ ਵਿੱਚ ਨਹੀਂ ਦੱਸਾਂਗਾ ਕਿ ਕੈਲੰਡਰ ਕੀ ਹੁੰਦਾ, ਸਿਸਟਮ ਕਿਵੇਂ ਚੱਲਦਾ ਉਹਨਾਂ ਦਾ। ਬਸ ਇਹ ਮੰਨ ਲਓ ਕਿ ਇਹ ਆਪਣੇ ਦੇਸੀ ਮਹੀਨੇ ਨੇ। ਦੇਸੀ ਮਹੀਨਿਆਂ ਵਿੱਚ ਪਹਿਲਾ ਮਹੀਨਾ ਕਿਹੜਾ ਪੁੱਛਿਆ ਜਾਂਦਾ ਜੀ? ਨਾਨਕਸ਼ਾਹੀ ਕੈਲੰਡਰ ਵਿੱਚ, ਬਿਕਰਮੀ ਸੰਮਤ ਵਿੱਚ, ਹਿੰਦੁਸਤਾਨੀ ਕੈਲੰਡਰ ਵਿੱਚ ਪਹਿਲਾ ਮਹੀਨਾ ਕਿਹੜਾ? ਮੈਂ ਤੁਹਾਨੂੰ ਤਿੰਨ ਚਾਰ ਨਾਮ ਦੱਸਤੇ, ਨਾਨਕਸ਼ਾਹੀ ਕੈਲੰਡਰ, ਬਿਕਰਮੀ ਸੰਮਤ, ਹਿੰਦੁਸਤਾਨੀ ਕੈਲੰਡਰ 'ਚ ਪਹਿਲਾ ਮਹੀਨਾ ਕਿਹੜਾ ਹੈ ਜੀ? ਇਹ ਹੈ ਜੀ ਚੇਤ ਦਾ ਮਹੀਨਾ। ਪੁੱਛਿਆ ਜਾਂਦਾ, ਬਹੁਤ ਵਾਰ ਪੁੱਛਿਆ ਜਾਂਦਾ ਕਿ ਪਹਿਲਾ ਮਹੀਨਾ ਕਿਹੜਾ ਹੈ, ਕਿਹੜਾ ਜੀ? ਚੇਤ। ਦੂਜਾ ਵਿਸਾਖ, ਜੇਠ, ਹਾੜ, ਸਾਉਣ, ਇਹਨੂੰ ਸਾਉਣ ਵੀ ਕਿਹਾ ਜਾਂਦਾ ਤੇ ਸਾਵਣ ਵੀ ਕਿਹਾ ਜਾਂਦਾ। ਭਾਦੋਂ, ਇਹਨੂੰ ਭਾਦੋਂ ਵੀ ਕਿਹਾ ਜਾਂਦਾ ਤੇ ਭਾਦਰੋਂ ਵੀ ਕਿਹਾ ਜਾਂਦਾ। ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ ਅਤੇ ਫੱਗਣ। ਆਹ ਦੋ ਤਾਂ ਤੁਹਾਨੂੰ ਚੇਤ ਵੀ ਯਾਦ ਹੋਣਾ ਜ਼ਰੂਰੀ ਆ ਤੇ ਫੱਗਣ ਵੀ ਯਾਦ ਹੋਣਾ ਤੁਹਾਡੇ ਜ਼ਰੂਰੀ ਆ, ਕਿਉਂਕਿ ਪਹਿਲਾ ਮਹੀਨਾ ਤੇ ਅੰਤਮ ਮਹੀਨਾ ਤਾਂ ਪੁੱਛਣ ਦੀ ਸੰਭਾਵਨਾ ਬਹੁਤ ਜ਼ਿਆਦਾ ਰਹਿੰਦੀ ਆ। ਇਹਨਾਂ ਨੂੰ ਇੱਕ ਵਾਰ ਧਿਆਨ ਵਿੱਚ ਤੁਹਾਨੂੰ ਰੱਖ ਲਿਓ ਜੀ ਕਿ ਕਿਹੜੇ ਚੇਤ ਦਾ ਮਹੀਨਾ ਕਿਹੜੇ ਕਿਹੜੇ ਜਿਹੜੇ ਆਪਣਾ ਅੱਜ ਕੱਲ੍ਹ ਕੈਲੰਡਰ ਚੱਲਦਾ, ਈਸਵੀ ਕੈਲੰਡਰ ਚੱਲਦਾ ਜਿਹੜਾ, ਕਿਹੜੇ ਕਿਹੜੇ ਮਹੀਨਿਆਂ ਵਿੱਚ ਆਉਂਦਾ। ਮਾਰਚ ਅਤੇ ਅਪ੍ਰੈਲ ਦੇ ਵਿੱਚ ਹੁੰਦਾ ਜੀ ਚੇਤ, ਵਿਸਾਖ ਹੁੰਦਾ ਅਪ੍ਰੈਲ ਤੇ ਮਈ। ਇਹ ਤੁਸੀਂ ਬਸ ਇੱਕ ਵਾਰ ਤੁਹਾਨੂੰ ਚੇਤ ਦਾ ਪਤਾ ਲੱਗ ਗਿਆ ਤੇ ਜੇ ਤੁਹਾਨੂੰ ਇਹ ਸੀਕੁਐਂਸ ਯਾਦ ਹੈ ਤਾਂ ਤੁਹਾਡਾ ਆ ਅੱਗੇ ਆਟੋਮੈਟਿਕਲੀ ਚਲੀ ਜਾਵੇਗਾ। ਮਾਰਚ ਅਪ੍ਰੈਲ 'ਚ ਚੇਤ, ਅਪ੍ਰੈਲ ਮਈ 'ਚ ਵਿਸਾਖ, ਮਈ ਜੂਨ ਵਿੱਚ ਜੇਠ, ਜੂਨ ਜੁਲਾਈ ਵਿੱਚ ਹਾੜ, ਜੁਲਾਈ ਅਗਸਤ ਵਿੱਚ ਸਾਉਣ। ਇਹ ਪੁੱਛਿਆ ਜਾਂਦਾ ਕਿ ਸਾਉਣ ਮਹੀਨਾ ਜਿਹੜਾ ਉਹ ਕਿਹੜੇ ਈਸਵੀ ਮਹੀਨੇ ਵਿੱਚ ਆਉਂਦਾ, ਜਾਂ ਇਹ ਪੁੱਛਿਆ ਜਾਂਦਾ ਕਿ ਜਿਹੜੀਆਂ ਤੀਆਂ ਨੇ, ਸਾਵਣ ਦੀਆਂ ਤੀਆਂ, ਉਹ ਆਪਾਂ ਅੱਗੇ ਕਰਦੇ ਹਾਂ, ਸਾਵਣ ਦੀਆਂ ਜਿਹੜੀ ਤੀਆਂ ਲੱਗਦੀਆਂ ਨੇ, ਮੇਲਾ ਲੱਗਦਾ, ਉਹ ਰੋਮਨ ਦੇ ਸੌਰੀ ਈਸਵੀ ਕੈਲੰਡਰ ਦੇ ਕਿਹੜੇ ਮਹੀਨੇ ਵਿੱਚ ਹੋ ਹੁੰਦਾ ਹੈ? ਜੁਲਾਈ ਤੇ ਅਗਸਤ ਵਿੱਚ। ਭਾਦੋਂ ਹੁੰਦਾ ਜੀ ਅਗਸਤ ਸਤੰਬਰ ਦੇ ਵਿੱਚ, ਅੱਸੂ ਸਤੰਬਰ ਅਕਤੂਬਰ, ਆ ਗਲਤ ਪੈ ਗਿਆ ਇੱਥੇ, ਸਤੰਬਰ ਅਕਤੂਬਰ, ਕੱਤਕ ਅਕਤੂਬਰ ਨਵੰਬਰ, ਮੱਘਰ ਨਵੰਬਰ ਦਸੰਬਰ, ਪੋਹ ਦਸੰਬਰ ਜਨਵਰੀ, ਮਾਘ ਜਨਵਰੀ ਫਰਵਰੀ ਅਤੇ ਫੱਗਣ ਫਰਵਰੀ ਤੇ ਮਾਰਚ, ਇਹ ਇਹਨਾਂ ਮਹੀਨਿਆਂ ਦੇ ਵਿੱਚ ਆਉਂਦੇ ਨੇ। ਦੇਸੀ ਮਹੀਨਿਆਂ ਦੇ ਅਨੁਸਾਰ ਕਿਹੜੇ ਕਿਹੜੇ ਤਿਉਹਾਰ ਹੁੰਦੇ ਨੇ, ਹੁਣ ਆਪਾਂ ਇਹ ਗੱਲ ਕਰਨੀ ਜੀ। ਚੇਤ ਮਹੀਨੇ ਵਿੱਚ ਕਿਹੜੇ ਕਿਹੜੇ ਤਿਉਹਾਰ ਹੁੰਦੇ? ਚੇਤ ਕਿਹੜਾ ਮਹੀਨਾ ਜੀ? ਪਹਿਲਾ ਮਹੀਨਾ ਹੈ ਨਾ। ਇਹਦੇ ਵਿੱਚ ਕਿਹੜੇ ਕਿਹੜੇ ਤਿਉਹਾਰ ਹੁੰਦੇ ਨੇ ਜੀ? ਹੋਲਾ ਮਹੱਲਾ। ਹੋਲਾ ਮਹੱਲਾ ਜਦੋਂ ਚੇਤ ਮਹੀਨੇ ਵਿੱਚ ਤਾਂ ਹੋਲੀ ਵੀ ਉਹਦੇ ਵਿੱਚ ਆ ਜਾਏਗੀ, ਕਿਉਂਕਿ ਇੱਕ ਜਾਂ ਦੋ ਦਿਨ ਬਾਅਦ ਹੋਲਾ ਮਹੱਲਾ ਹੁੰਦਾ। ਇੱਕ ਹੈ ਜੀ ਜਰਗ ਦਾ ਮੇਲਾ। ਕਿੱਥੇ ਹੈ ਜਰਗ? ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇੱਕ ਜਰਗ ਪਿੰਡ ਹੈ, ਉੱਥੇ ਹੈ ਜੀ ਜਰਗ। ਉੱਥੇ ਜਰਗ ਦਾ ਮੇਲਾ ਮਨਾਇਆ ਜਾਂਦਾ ਚੇਤ ਮਹੀਨੇ ਵਿੱਚ। ਜਰਗ ਦਾ ਮੇਲਾ ਜਿਹੜਾ ਹੈ, ਇਹ ਸ਼ੀਤਲਾ ਦੇਵੀ ਦੀ ਇੱਥੇ ਪੂਜਾ ਕੀਤੀ ਜਾਂਦੀ ਹੈ। ਸ਼ੀਤਲਾ ਦੇਵੀ ਮੰਨਿਆ ਜਾਂਦਾ ਕਿ ਜਿਹੜਾ ਸ਼ੀਤਲਾ ਦੇਵੀ ਦਾ ਵਾਹਨ ਹੈ, ਜਿਵੇਂ ਵੱਖ-ਵੱਖ ਦੇਵੀ ਦੇਵਤਿਆਂ ਦੇ ਵਾਹਨ ਹੁੰਦੇ ਨੇ, ਜਿਵੇਂ ਕਿ ਗਣੇਸ਼ ਜੀ ਚੂਹੇ ਦੀ ਸਵਾਰੀ ਮੰਨੇ ਗਿਆ ਅਤੇ ਉਸੇ ਪ੍ਰਕਾਰ ਨਾਲ ਹੋਰ ਦੇਵਤਿਆਂ ਦਾ ਵੀ ਮੰਨਿਆ ਗਿਆ। ਅਤੇ ਸ਼ੀਤਲਾ ਦੇਵੀ ਕਿਹਦੀ ਸਵਾਰੀ ਕਰਦੀ ਜੀ? ਗਧਿਆਂ ਦੀ, ਗਧੇ ਦੀ ਸਵਾਰੀ ਕਰਦੀ ਹੈ। ਸ਼ੀਤਲਾ ਦੇਵੀ ਦਾ ਵਾਹਨ ਕਿਹੜਾ ਹੈ? ਗਧਾ ਹੈ। ਇਸ ਕਰਕੇ ਜਰਗ ਦੇ ਮੇਲੇ ਵਿੱਚ ਗਧਿਆਂ ਦੀ ਪੂਜਾ ਵੀ ਕੀਤੀ ਜਾਂਦੀ ਹੈ। ਧਿਆਨ ਰੱਖਿਓ, ਕਈ ਵਾਰ ਇਹ ਪ੍ਰਸ਼ਨ ਪੁੱਛਿਆ ਜਾਂਦਾ, ਗਧਿਆਂ ਦੀ ਪੂਜਾ ਕਿਹੜੇ ਮੇਲੇ ਵਿੱਚ ਕੀਤੀ ਜਾਂਦੀ ਹੈ? ਤਾਂ ਉਹ ਕੀਤੀ ਜਾਂਦੀ ਜਰਗ ਦੇ ਮੇਲੇ ਵਿੱਚ। ਅਤੇ ਇਹਨੂੰ ਆਪਾਂ ਕਹਿੰਦੇ ਆ ਜੀ ਬੈੜੀ ਵੀ ਕਹਿ ਦਿੰਦੇ ਆ, ਆਮ ਭਾਸ਼ਾ ਵਿੱਚ ਬਾਸੜੀ ਦਾ ਮੇਲਾ ਵੀ ਕਹਿ ਦਿੰਦੇ ਆ। ਧਿਆਨ ਰੱਖਿਓ, ਇਹ ਪੁੱਛਿਆ ਜਾਂਦਾ ਬੈੜੀ ਜਾਂ ਬਾਸੜੀ ਦਾ ਮੇਲਾ ਕਿਸ ਨਾਲ ਸੰਬੰਧਿਤ ਹੈ, ਸ਼ੀਤਲਾ ਦੇਵੀ ਨਾਲ, ਜਰਗ ਦੇ ਮੇਲੇ ਨਾਲ, ਇਹ ਪ੍ਰਸ਼ਨ ਪੁੱਛਿਆ ਜਾਂਦਾ। ਪ੍ਰਸ਼ਾਦ ਕਿਹਦਾ ਚੜ੍ਹਦਾ ਜੀ? ਇੱਥੇ ਚੜ੍ਹਦਾ ਗੁਲਗੁਲਿਆਂ ਦਾ ਪ੍ਰਸ਼ਾਦ। ਸੋ ਇਹ ਤਿੰਨ ਚਾਰ ਚੀਜ਼ਾਂ ਜਰਗ ਦੇ ਮੇਲੇ ਨਾਲ ਸੰਬੰਧਿਤ ਤੁਹਾਨੂੰ ਪਤਾ ਹੋਣੀਆਂ ਜ਼ਰੂਰੀ ਨੇ। ਇਹ ਕੋਈ ਇੰਪੋਰਟੈਂਟ ਨਹੀਂ, ਕਿਉਂਕਿ ਵਿਸਾਖ ਦੇ ਮਹੀਨੇ ਵਿਸਾਖੀ ਦਾ ਮੇਲਾ ਲਗਭਗ ਸਭ ਨੂੰ ਪਤਾ ਹੈ। ਜੇਠ ਦੇ ਮਹੀਨੇ ਕਿਹੜਾ ਜੀ? ਇੱਕ ਨਿਮਾਣੀ ਇਕਾਦਸ਼ੀ। ਇਕਾਦਸ਼ੀ ਇਹ ਅਸਲ ਵਿੱਚ ਦੇਸੀ ਮਹੀਨਿਆਂ ਦੇ ਉਹਨਾਂ ਦੇ ਅੱਗੇ ਦਿਨ ਨੇ, ਇਕਾਦਸ਼ੀ, ਦਵਾਦਸ਼ੀ, ਤਰੋਦਸ਼ੀ, ਚੌਦਸ, ਪੰਚਮੀ, ਹੈ ਨਾ। ਇਹ ਜਿਹੜੇ ਹੈਗੇ ਨੇ, ਇਹ ਇਹਨਾਂ ਦੇ ਨਾਮ ਨੇ ਦਿਨਾਂ ਦੇ। ਨਿਮਾਣੀ ਇਕਾਦਸ਼ੀ ਲੱਗਦੀ ਜੀ ਜੇਠ ਦੇ ਮਹੀਨੇ ਵਿੱਚ, ਜ਼ਿਆਦਾ ਇੰਪੋਰਟੈਂਟ ਨਹੀਂ, ਪਰ ਚਲੋ ਮੇਲੇ ਕਰਨ ਲੱਗੇ ਤਾਂ ਇਹਦੇ ਵਿੱਚ ਵੀ ਹੋਣਾ ਚਾਹੀਦਾ। ਆਹ ਇੰਪੋਰਟੈਂਟ ਹੈ ਜੀ, ਸਾਵਣ ਦੇ ਮਹੀਨੇ ਵਿੱਚ ਕੀ ਲੱਗਦਾ ਹੈ? ਤੀਆਂ। ਭਾਦੋਂ ਦੇ ਮਹੀਨੇ ਵਿੱਚ ਕਿਹੜੇ ਕਿਹੜੇ ਮੇਲੇ ਨੇ? ਇੱਕ ਤਾਂ ਜੀ ਛਪਾਰ ਦਾ ਮੇਲਾ, ਬਾਬਾ ਸੋਢਲ ਦਾ ਮੇਲਾ, ਜਿਹੜਾ ਕਿ ਬਾਬਾ ਸੋਢਲ ਦਾ ਮੇਲਾ ਕਿੱਥੇ ਹੈ ਜੀ? ਜਲੰਧਰ ਦੇ ਵਿੱਚ। ਛਪਾਰ ਦਾ ਮੇਲਾ ਕਿੱਥੇ ਆ? ਅਹਿਮਦਗੜ੍ਹ ਦੇ ਨੇੜੇ ਇੱਕ ਪਿੰਡ ਹੈ ਛਪਾਰ, ਉੱਥੇ ਹੈ ਜੀ ਛਪਾਰ ਦਾ ਮੇਲਾ। ਕਿਹਦੇ ਨਾਲ ਸੰਬੰਧਿਤ ਹੈ ਇਹ ਵੀ? ਇਹ ਹੈ ਜੀ ਗੁੱਗਾ ਜਿਹੜਾ ਪੀਰ ਮੰਨਿਆ ਜਾਂਦਾ, ਉਸ ਨਾਲ ਸੰਬੰਧਿਤ ਹੈ ਛਪਾਰ ਦਾ ਮੇਲਾ। ਅਗਲੇ ਮਹੀਨੇ ਜਿਹੜੇ ਮਹੀਨੇ ਦੇ ਅਨੁਸਾਰ ਕੁਝ ਤਿਉਹਾਰ ਨੇ। ਦੁਸਹਿਰਾ ਕਿਹੜੇ ਮਹੀਨੇ ਵਿੱਚ ਆਉਂਦਾ ਜੀ? ਦੇਸੀ 'ਚ ਅੱਸੂ ਦੇ ਵਿੱਚ ਆਉਂਦਾ ਦੁਸਹਿਰਾ। ਦੀਵਾਲੀ ਕਦੋਂ ਆਉਂਦੀ ਹੈ ਜੀ? ਕੱਤਕ ਦੇ ਵਿੱਚ। ਹੁਣ ਆਪਾਂ ਇੱਥੇ ਜੇ ਆਪਾਂ ਕਹਾਂਗੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਕਦੋਂ ਮਨਾਇਆ ਜਾਂਦਾ, ਉਹ ਲਗਭਗ ਹੁਣ ਤੁਹਾਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਆਪਾਂ ਗੁਰੂ ਨਾਨਕ ਦੇਵ ਜੀ ਵਾਲੇ ਚੈਪਟਰ ਵਿੱਚੋਂ ਕਰ ਚੁੱਕੇ ਹਾਂ ਕਿ ਕੱਤਕ ਦੀ ਪੂਰਨਮਾਸ਼ੀ ਨੂੰ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾਂਦਾ, ਭਾਵੇਂ ਕਿ ਉਹਨਾਂ ਦਾ ਜਨਮ ਆ ਜਿਹੜਾ ਉਹ ਅਪ੍ਰੈਲ ਦੇ ਵਿੱਚ ਹੋਇਆ ਮੰਨਿਆ ਗਿਆ, ਮਨਾਇਆ ਕਦੋਂ ਜਾਂਦਾ? ਕੱਤਕ ਦੇ ਵਿੱਚ। ਸੋ ਦੀਵਾਲੀ ਅਤੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਕੱਤਕ ਦੇ ਮਹੀਨੇ ਵਿੱਚ ਮਨਾਏ ਜਾਂਦੇ ਨੇ। ਮਾਘੀ ਦਾ ਮੇਲਾ, ਇਹ ਇਹਦੇ ਬਾਰੇ ਪ੍ਰਸ਼ਨ ਪੁੱਛਿਆ ਜਾਂਦਾ ਜੀ ਘੁਮਾ ਫਿਰਾ ਕੇ, ਕਈ ਵਾਰ ਪ੍ਰਸ਼ਨ ਮਤਲਬ ਅੱਗੇ ਪਿੱਛੇ ਕਰਕੇ ਡੇਟਾ ਜਿਹੜਾ ਪ੍ਰਸ਼ਨ ਪੁੱਛ ਲਿਆ ਜਾਂਦਾ। ਤੁਸੀਂ ਇਹ ਧਿਆਨ ਵਿੱਚ ਰੱਖਿਓ ਜੀ, ਮਾਘੀ ਦਾ ਮੇਲਾ ਲੱਗਦਾ ਜੀ ਮਾਘ ਮਹੀਨੇ ਦੇ ਵਿੱਚ।
ਮਾਘ ਮਹੀਨੇ ਦੀ ਪਹਿਲੀ ਤਰੀਕ ਨੂੰ ਲੱਗਦਾ ਹੁੰਦਾ ਜੀ ਮਾਘੀ ਦਾ ਮੇਲਾ। ਮਾਘੀ ਦਾ ਮੇਲਾ ਲੱਗਦਾ ਕਿੱਥੇ ਆ? ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਇਹਦਾ ਸੰਬੰਧ ਚਾਲੀ ਮੁਕਤਿਆਂ ਨਾਲ ਵੀ ਸੰਬੰਧਿਤ ਹੈ। ਖਿਦਰਾਣੇ ਦੀ ਢਾਬ ਦੇ ਉੱਪਰ ਜਿਹੜਾ ਯੁੱਧ ਹੋਇਆ ਸੀ, ਉੱਥੇ ਚਾਲੀ ਮੁਕਤੇ ਗੁਰੂ ਸਾਹਿਬ ਕੋਲ ਪਹੁੰਚ ਗਏ ਸੀ। ਇਸ ਕਰਕੇ ਗੁਰੂ ਸਾਹਿਬ ਨੇ ਬੇਦਾਵਾ ਉੱਥੇ ਪਾੜਿਆ ਸੀ। ਉਸ ਖਿਦਰਾਣੇ ਦਾ ਨਾਮ ਮੁਕਤਸਰ ਇਹਨਾਂ ਚਾਲੀ ਮੁਕਤਿਆਂ ਦੇ ਨਾਮ ਤੋਂ ਪਿਆ ਹੈ। ਇਹਨਾਂ ਦੀ ਯਾਦ ਵਿੱਚ ਉੱਥੇ ਮਾਘ ਮਹੀਨੇ ਦੀ ਪਹਿਲੀ ਤਰੀਕ ਨੂੰ ਜਿਹੜਾ ਮੇਲਾ ਲੱਗਦਾ ਹੈ। ਬਸੰਤ ਪੰਚਮੀ ਕਿਹੜੇ-ਕਿਹੜੇ ਮਹੀਨੇ ਵਿੱਚ ਆ ਜਾਂਦੀ ਜੀ? ਇਹ ਮਾਘ ਜਾਂ ਫੱਗਣ ਵਿੱਚ ਆਉਂਦੀ ਆ। ਹੁਣ ਦੇਖੋ, ਗੱਲ ਇਹਦੇ ਵਿੱਚ ਇਹ ਆ, ਜਿਹੜੀ ਬਸੰਤ ਆ ਉਹ ਇੱਕ ਰੁੱਤ ਹੈ। ਸਮਝੋ ਗੱਲ ਨੂੰ, ਉਹ ਇੱਕ ਰੁੱਤ ਹੈ। ਰੁੱਤ ਦੇ ਵਿੱਚ ਤਿੰਨ ਚਾਰ ਮਹੀਨੇ ਕਵਰ ਹੋ ਜਾਂਦੇ ਹੁੰਦੇ ਨੇ, ਇੱਕ ਮਹੀਨਾ ਨਹੀਂ ਹੁੰਦਾ, ਤਿੰਨ ਚਾਰ ਮਹੀਨਿਆਂ ਦੇ ਵਿੱਚ ਰੁੱਤ ਹੈ। ਜਿਵੇਂ ਹੁਣ ਤੁਸੀਂ ਆਪਾਂ ਸਮਝੀਏ ਸਰਦੀ ਆ, ਸਰਦੀ ਕਦੋਂ ਸ਼ੁਰੂ ਹੋ ਚੁੱਕੀ ਹੈ ਜੀ? ਸਰਦੀ ਹੋ ਗਈ ਨਵੰਬਰ ਤੋਂ ਸ਼ੁਰੂ ਹੋ ਗਈ, ਕਈ ਵਾਰ ਅਕਤੂਬਰ ਤੋਂ ਮੰਨ ਲਓ। ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਲਗਭਗ ਚਾਰ ਤੋਂ ਪੰਜ ਮਹੀਨੇ ਜਿਹੜੀ ਸਰਦੀ ਚੱਲੇਗੀ। ਉਸੇ ਪ੍ਰਕਾਰ ਨਾਲ ਬਸੰਤ ਪੰਚਮੀ, ਜਿਹੜੀ ਬਸੰਤ ਦਾ ਮਹੀਨਾ ਹੈ, ਸੌਰੀ ਰੁੱਤ ਹੈ, ਇਹ ਵੀ ਦੋ ਤਿੰਨ ਮਹੀਨਿਆਂ ਵਿੱਚ ਇਹਦੀ ਰੁੱਤ ਆਉਂਦੀ ਹੈ। ਜਿਹੜੀ ਬਸੰਤ ਦੀ ਪੰਚਮੀ ਹੁੰਦੀ ਹੈ, ਇਹ ਤਾਂ ਕਰਕੇ ਦੋ ਮਹੀਨਿਆਂ ਵਿੱਚ ਹੋ ਸਕਦੀ, ਚਾਹੇ ਫੱਗਣ ਵਿੱਚ ਹੋਵੇ ਚਾਹੇ ਉਹ ਮਾਘ ਵਿੱਚ ਹੋਵੇ। ਉਸੇ ਪ੍ਰਕਾਰ ਨਾਲ ਲੋਹੜੀ ਹੈ, ਲੋਹੜੀ ਵੀ ਦੋ ਮਹੀਨਿਆਂ ਵਿੱਚ ਮਨਾਈ ਜਾ ਸਕਦੀ ਆ। ਪੋਹ ਦੇ ਵਿੱਚ ਵੀ ਕਈ ਵਾਰ ਆ ਜਾਂਦੀ ਹੈ, ਕਈ ਵਾਰ ਮਾਘ ਵਿੱਚ ਵੀ ਆ ਜਾਂਦੀ ਹੈ। ਕੁਝ ਮੇਲਿਆਂ ਦੇ ਸਥਾਨ ਨੇ ਜੀ। ਮਾਘੀ ਦਾ ਮੇਲਾ ਕਿੱਥੇ ਲੱਗਦਾ? ਆਪਾਂ ਗੱਲ ਕਰਕੇ ਹਟੇ ਹੁਣ ਜੀ, ਸ਼੍ਰੀ ਮੁਕਤਸਰ ਸਾਹਿਬ ਵਿੱਚ। ਛਪਾਰ ਦਾ ਮੇਲਾ ਕਿੱਥੇ ਲੱਗਦਾ? ਛਪਾਰ ਦੇ ਵਿੱਚ, ਲੁਧਿਆਣਾ ਜ਼ਿਲ੍ਹੇ ਦੇ ਵਿੱਚ। ਗਦਰੀ ਬਾਬਿਆਂ ਦਾ ਮੇਲਾ ਇੰਪੋਰਟੈਂਟ ਆ ਜੀ, ਕਿੱਥੇ ਲੱਗਦਾ? ਜਲੰਧਰ ਦੇ ਵਿੱਚ। ਧਿਆਨ ਰੱਖਿਓ, ਗਦਰੀ ਬਾਬਿਆਂ ਦਾ ਮੇਲਾ ਜਲੰਧਰ ਵਿੱਚ। ਰੋਜ਼ਾ ਸ਼ਰੀਫ ਦਾ ਮੇਲਾ ਲੱਗਦਾ ਜੀ ਸਰਹੰਦ ਦੇ ਵਿੱਚ। ਜਿਹੜਾ ਰੋਜ਼ਾ ਸ਼ਰੀਫ ਹੈ, ਜੇਕਰ ਤੁਸੀਂ ਕੋਈ ਤੁਹਾਡੇ ਵਿੱਚੋਂ ਫਤਿਹਗੜ੍ਹ ਸਾਹਿਬ ਗਿਆ ਹੋਵੇ, ਜਿੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਬਾਬਾ ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ ਬਣਿਆ ਹੋਇਆ, ਜੇਕਰ ਤੁਹਾਡੇ ਤੁਹਾਡੇ ਚੋਂ ਗਿਆ ਹੋਵੇ ਤਾਂ ਉਹਦੇ ਆਪੋਜ਼ਿਟ ਇੱਕ ਮਸਜਿਦ ਬਣੀ ਹੋਈ ਹੈ, ਮਸਜਿਦ ਬਣੀ ਹੋਈ ਹੈ, ਜਿਹਦਾ ਨਾਮ ਹੈ ਰੋਜ਼ਾ ਸ਼ਰੀਫ। ਫਤਿਹਗੜ੍ਹ ਸਾਹਿਬ ਦੀ ਗੱਲ ਕਰ ਰਹੇ ਹਾਂ ਜੀ, ਉੱਥੇ ਰੋਜ਼ਾ ਸ਼ਰੀਫ ਹੈ, ਉੱਥੇ ਲੱਗਦਾ ਮੇਲਾ। ਹੁਣ ਜੇਕਰ ਆਪਸ਼ਨ ਦੇ ਵਿੱਚ ਦੋਨੋਂ ਹੋਣ, ਦੋਨੋਂ ਨਹੀਂ ਸੌਰੀ, ਇੱਕ ਹੋਵੇ, ਜੇ ਫਤਿਹਗੜ੍ਹ ਸਾਹਿਬ ਹੋ ਤਾਂ ਫਤਿਹਗੜ੍ਹ ਲਾ ਕੇ ਆਉਣਾ, ਜੇ ਸਰਹੰਦ ਹੋਵੇ ਤਾਂ ਸਰਹੰਦ ਲਾ ਕੇ ਆਉਣਾ, ਕਿਉਂਕਿ ਸਰਹੰਦ ਇੱਕ ਸ਼ਹਿਰ ਹੈ ਤੇ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੈ। ਇਹ ਅਸਲ ਵਿੱਚ ਪੈਂਦਾ ਤਾਂ ਫਤਿਹਗੜ੍ਹ ਸਾਹਿਬ ਵਿੱਚ ਹੈ, ਪਰ ਜ਼ਿਆਦਾਤਰ ਫੇਮਸ ਕਈ ਵਾਰ ਇਹਨੂੰ ਸਰਹੰਦ ਵੀ ਕਹਿ ਦਿੱਤਾ ਜਾਂਦਾ। ਇਹ ਧਿਆਨ ਰੱਖਿਓ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਫਤਿਹਗੜ੍ਹ ਦੇ ਵਿੱਚ ਹੀ ਰੋਜ਼ਾ ਸ਼ਰੀਫ ਦਾ ਮੇਲਾ ਲੱਗਦਾ ਹੈ। ਹੈਦਰ ਸ਼ੇਖ ਦਾ ਮੇਲਾ ਕਿੱਥੇ ਲੱਗਦਾ ਜੀ? ਮਲੇਰਕੋਟਲਾ ਦੇ ਵਿੱਚ। ਇਹ ਵੀ ਇੰਪੋਰਟੈਂਟ ਆ। ਸ਼ੇਖ ਫਰੀਦ ਦਾ ਮੇਲਾ, ਕਿਉਂਕਿ ਆਪਾਂ Baba farid university ਦੇ ਕੈਂਡੀਡੇਟ ਆ, ਉਹਨਾਂ ਦੀ ਉਹਨਾਂ ਦਾ ਪੇਪਰ ਦੇ ਕੇ ਆਉਣਾ, ਤਾਂ ਕਰਕੇ ਇਹ ਆਪਾਂ ਨੂੰ ਤਾਂ ਸਭ ਨੂੰ ਮੇਲਾ ਦਾ ਪਤਾ ਹੀ ਹੋਵੇ। ਸ਼ੇਖ ਫਰੀਦ ਦਾ ਸੰਬੰਧ ਫਰੀਦਕੋਟ ਨਾਲ ਆ ਤੇ ਫਰੀਦਕੋਟ ਵਿੱਚ ਇਹ ਮੇਲਾ ਲੱਗਦਾ। ਰੌਸ਼ਨੀ ਦਾ ਮੇਲਾ, ਇਸ ਦਾ ਨਾਂ ਇਹ ਲੱਗਦਾ ਜੀ ਜਗਰਾਵਾਂ ਦੇ ਵਿੱਚ। ਵੈਸੇ ਤਾਂ ਇਹਦਾ ਨਾਮ ਹੀ ਜਗਰਾਵਾਂ ਦੀ ਰੌਸ਼ਨੀ ਹੈ, ਹੈ ਨਾ। ਰੌਸ਼ਨੀ ਦਾ ਮੇਲਾ ਜਗਰਾਵਾਂ ਦੀ ਰੌਸ਼ਨੀ ਨਾਲ ਇਹ ਪ੍ਰਸਿੱਧ ਹੈ।
ਇਹ ਇੰਪੋਰਟੈਂਟ ਆ ਜੀ ਅਤੇ ਸਭ ਤੋਂ ਵੱਧ ਗਲਤ ਹੋਣ ਵਾਲਾ ਕੁਐਸਚਨ ਮੈਂ ਤਾਂ ਮੰਨ ਸਕਦਾ ਇਹਨੂੰ। ਹਰੀਬੱਲਭ ਸੰਗੀਤ ਮੇਲਾ, ਇਹ ਲੱਗਦਾ ਜੀ ਦੇਵੀ ਤਲਾਬ ਮੰਦਿਰ ਜਲੰਧਰ ਦੇ ਵਿੱਚ। ਕਿੱਥੇ ਲੱਗਦਾ ਜੀ? ਜਲੰਧਰ ਦੇ ਵਿੱਚ। ਕਿਹੜਾ? ਹਰੀਬੱਲਭ ਸੰਗੀਤ ਮੇਲਾ। ਸੰਗੀਤ ਜਿਹੜੇ ਮਤਲਬ ਪਿਆਰ ਕਰਦੇ ਨੇ ਸੰਗੀਤ ਵਾਲਾ, ਉਹਨਾਂ ਦਾ ਪਤਾ ਹੁੰਦਾ ਹੈ, ਆਮ ਨੂੰ ਨਹੀਂ ਪਤਾ ਹੁੰਦਾ। ਕਿਲ੍ਹਾ ਰਾਏਪੁਰ ਦਾ ਮੇਲਾ ਜੀ, ਖੇਡ ਮੇਲਾ ਹੁੰਦਾ ਕਿਲ੍ਹਾ ਰਾਏਪੁਰ ਦੇ ਵਿੱਚ, ਮਿੰਨੀ ਓਲੰਪਿਕ ਕਹਿੰਦੇ ਨੇ। ਇਹ ਕਿੱਥੇ ਲੱਗਦਾ? ਲੁਧਿਆਣਾ ਦੇ ਵਿੱਚ। ਕਿਹੜਾ ਪਿੰਡ ਆ? ਕਿਲ੍ਹਾ ਰਾਏਪੁਰ ਪਿੰਡ। ਬਹੁਤ ਪੁਰਾਣਾ ਮੇਲਾ ਇਹ ਵੀ। ਕਿਸਾਨ ਮੇਲਾ ਕਿੱਥੇ ਲੱਗਦਾ? ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਕਿਸਾਨ ਮੇਲਾ ਜਿਹੜਾ ਉਹ ਲੱਗਦਾ ਹੈ। ਸੋ ਅੱਜ ਆਪਣੀ ਇਹ ਵੀਡੀਓ ਸੀ। ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਣੀ ਸੀ ਕਿ ਤੁਹਾਡੇ ਜੇਕਰ ਤੁਸੀਂ ਕੋਈ ਕਮੈਂਟ ਕਰੋਗੇ ਤਾਂ ਤੁਹਾਨੂੰ ਕਮੈਂਟ ਦਾ ਜਵਾਬ ਆ ਜਿਹੜਾ ਉਹ ਮੈਂ ਤੁਹਾਨੂੰ ਸੋਮਵਾਰ ਤੱਕ ਦਵਾਂਗਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕਿਸੇ ਵੀ ਕਮੈਂਟ ਦਾ ਜਵਾਬ ਨਹੀਂ ਦੇ ਸਕਦਾ। ਕਮੈਂਟ ਤੁਸੀਂ ਕਰ ਦਿਓ, ਤੁਹਾਨੂੰ ਸਾਰਿਆਂ ਦੇ ਜਵਾਬ ਜਿਹੜੇ ਸੋਮਵਾਰ ਮਿਲਣਗੇ। ਦੂਜੀ ਗੱਲ ਕਰਨੀ ਹੈ ਮੈਂ ਤੁਹਾਡੇ ਨਾਲ ਇੱਕ ਹੋਰ, ਤੁਹਾਡਾ ਐਡਮਿਟ ਕਾਰਡ ਕਦੋਂ ਆਉਣਗੇ? ਕਿਉਂਕਿ ਤੁਸੀਂ ਪ੍ਰਸ਼ਨ ਇਹੀ ਪੁੱਛੋਗੇ ਹੁਣ ਤੁਸੀਂ। ਤਾਂ ਐਡਮਿਟ ਐਡਮਿਟ ਕਾਰਡ ਨੇ ਜਿਹੜੇ ਤੁਹਾਡੇ, ਉਹ ਤੁਹਾਡੇ ਆ ਜਾਣਗੇ ਜੀ ਚਾਰ ਤਰੀਕ ਨੂੰ। ਜੇ ਚਾਰ ਨੂੰ ਨਹੀਂ ਆਉਂਦੇ ਤਾਂ ਫਿਰ ਡੈਫੀਨੇਟਲੀ ਪੰਜ ਨੂੰ ਸੌ ਪਰਸੈਂਟ ਆਉਣਗੇ ਆਉਣਗੇ। ਵੈਸੇ ਚਾਰ ਨੂੰ ਸੰਭਾਵਨਾ ਪੂਰੀ ਹੈ ਕਿ ਚਾਰ ਤੱਕ ਤੁਹਾਡੇ ਐਡਮਿਟ ਕਾਰਡ ਪਾ ਦਿੱਤੇ ਜਾਣਗੇ। ਸੋ ਧੰਨਵਾਦ ਜੀ।